ਕਹਿੰਦੇ ਕਿ ਜੇ ਮੰਨ ਲਓ ਝਾੜੂ ਵਾਲੇ ਇਹ ਕਰਦੇ ਆ, ਕਹਿੰਦੇ ਕੱਲ੍ਹ ਨੂੰ ਉਹਨਾਂ ਦੀ ਸਰਕਾਰ ਚਲੀ ਗਈ ਤੇ ਕਾਂਗਰਸ ਦੀ ਆ ਗਈ ਤੇ ਉਹਨਾਂ ਨੂੰ ਵੀ ਔਖਾ ਹੋ ਜਾਣਾ।
ਸਰ ਉਹਦੇ ਚ ਸੰਦੀਪ ਬਾਈ ਇਹ ਹੁੰਦਾ ਹੈ ਕਿ ਜਿਹੜੀ, ਹਾਂ ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਕਿ ਜਿਹੜੀ ਪਾਰਟੀ ਸੱਤਾ 'ਚ ਆ ਜਾਂਦੀ ਆ, ਜੇ ਉਹ ਇਸ ਤਰ੍ਹਾਂ ਦਾ ਫੈਸਲਾ ਲੈਂਦੀ ਆ ਤਾਂ ਉਹ ਉੱਥੇ ਹੀ ਲੋਕ ਜਿਹੜੇ ਆ ਨਾ ਉਹ ਨਕਾਰ ਦਿੰਦੇ ਨੇ।
ਹੂੰ। ਹੂੰ। ਹੂੰ।
ਤੇ ਕਿਉਂਕਿ ਜਦੋਂ ਸਰਕਾਰ ਬਣਦੀ ਆ ਆਪਣੇ ਤੇ ਇਲੈਕਸ਼ਨ ਤੇ ਤਦੇ ਹੀ ਉਦੋਂ ਹੀ ਸ਼ੁਰੂ ਹੋ ਜਾਂਦੇ ਨੇ।
ਜੀ।
ਸਥਾਨਕ ਸਰਕਾਰਾਂ ਦਾ ਜੀ, ਪੰਚਾਇਤ ਦਾ ਜੀ, ਜ਼ਿਮਨੀ ਚੋਣ ਆ ਜੀ, ਲੋਕ ਸਭਾ ਇਲੈਕਸ਼ਨ ਹੈ, ਮਾਰੇ ਗਏ ਨਾ।
ਹੂੰ। ਹੂੰ।
ਆਹੀ ਮੈਂ ਕਹਿੰਦਾ ਕਿ ਸਭ ਇੱਕ ਬੰਦਾ ਜਦੋਂ ਆਏਗਾ, ਚਾਹੇ ਉਹ ਕਹਿ ਲਓ ਕਿ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਤੁਲਨਾ ਕਰਨੀ ਤੇ ਕਿਸੇ ਰੂਲਰ ਦੀ ਮੇਰੇ ਖਿਆਲ ਦੇ ਨਾਲ ਉਹ ਜਸਟਿਸ ਨਹੀਂ ਹੈ, ਪਰ ਫਿਰ ਵੀ ਜੇ ਆਪਾਂ ਕੁਝ ਅੱਜ ਦੇ ਲੀਡਰਾਂ ਦੀ ਗੱਲ ਕਰ ਲਈਏ, ਜਿਵੇਂ ਮਾਨਕ ਸਰਕਾਰ ਵਰਗੇ ਕੋਈ ਇਮਾਨਦਾਰ ਲੀਡਰ, ਜਾਂ ਯੋਗੀ ਨੂੰ ਵੀ ਲੈ ਲਓ ਕੁਛ ਹੱਦ ਤੱਕ ਕਿ ਆਪਣੀ ਸਟੇਟ ਵਾਸਤੇ ਉਹ ਮਤਲਬ ਕਿ ਬੜਾ ਕਰੜਾ ਹੋ ਗਿਆ ਕਿ ਯਾਰ ਮੈਂ ਤਾਂ ਕਰਨਾ ਹੈ, ਫਿਰ ਜੋ ਦੇਖੀ ਜਾਓਗੇ।
ਹੂੰ, ਬਿਲਕੁਲ। ਹੂੰ। ਜੀ, ਬਿਲਕੁਲ। ਹੂੰ, ਦੂਜਿਆਂ ਵਾਸਤੇ ਜਿਵੇਂ ਮਰਜ਼ੀ ਹੈ ਪਰ ਆਪਣੀ ਸਟੇਟ ਵਾਸਤੇ ਉਹ ਖੜਦੇ ਆ। ਹੂੰ।
ਬਿਲਕੁਲ ਤੁਸੀਂ ਉਹਨਾਂ ਦੀ ਰਾਜਨੀਤੀ ਨੂੰ ਪਾਸੇ ਕਰ ਦਿਓ, ਜੋ ਉਹਨਾਂ ਦਾ ਆਪਣੀ ਸਟੇਟ ਪ੍ਰਤੀ ਨਜ਼ਰੀਆ ਹੈ, ਕੰਮ ਕਰਨ ਦਾ ਤੌਰ ਤਰੀਕਾ ਅਸੀਂ ਨਿੰਦ ਸਕਦੇ ਹਾਂ, ਪਰ ਜੋ ਉਹਨਾਂ ਦਾ ਨਜ਼ਰੀਆ ਹੈ ਉਹ ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਨੂੰ ਇੱਕ ਐਸੇ ਲੀਡਰ ਦੀ ਜ਼ਰੂਰਤ ਹੈ ਜਿਹੜਾ ਕੁਰਸੀ ਤੇ ਬੈਠ ਕੇ ਕਹੇ ਕਿ ਇਹ ਕੁਰਸੀ ਜਾਂਦੀ ਜਾਵੇ, ਮੈਂ ਪੀੜ੍ਹੀਆਂ ਦਾ ਭਵਿੱਖ ਨਹੀਂ ਜਾਣ ਦੇਣਾ, ਟੇਬਲ ਤੇ ਆ ਜਾਓ, ਕਿਵੇਂ ਮਸਲਾ ਹੱਲ ਹੋਊਗਾ ਦੱਸ ਦਿਓ।
ਜੀ। ਹੂੰ। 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 ਜੀ।
ਠੀਕ ਹੈ ਨਾ ਸਰ? ਕੁਝ ਯੂਨੀਅਨ ਵਾਲੇ ਇਹ ਬੇੜਾ ਗਰਕ ਕਰ ਦਿੰਦੇ ਨੇ ਸਭ, ਕੁਝ ਮਤਲਬ ਕਿ ਇੱਥੇ ਸੋ ਕਾਲਡ ਜਿਹੜੇ ਸਿਆਸਤਦਾਨ ਉਹ ਕਰ ਦਿੰਦੇ ਆ, ਕੁਝ ਸਾਡੀ ਜਿਹੜੀ ਆਪਣੀ ਕਹਿ ਲਓ ਕਿ ਇੱਕ ਬਹੁਤ ਦੂਰਗਾਮੀ ਸੋਚਣ ਵਾਲੀ ਜਿਹੜੀ ਉਹ ਕਹਿ ਲਓ ਸਾਡੀ ਸੋਚ ਹੁੰਦੀ ਹੈ ਨਾ, ਪੜ੍ਹਾਈ ਲਿਖਾਈ ਦੇ ਪੱਧਰ ਤੇ ਜਾ ਕੇ ਬਣਦੀ ਹੈ, ਉਹਦੇ 'ਚ ਵੀ ਲੈਕ ਹੈਗਾ।
ਹੂੰ, ਹੂੰ। ਹੂੰ। ਜੀ, ਜੀ। ਬਿਲਕੁਲ।
ਤਾਂ ਅਸੀਂ ਉਹ ਚੀਜ਼ਾਂ ਪੜ੍ਹ ਨਹੀਂ ਪਾ ਰਹੇ ਕਿ ਇਕੱਲੇ ਯਾਰ ਅਸੀਂ ਇਸ ਸ੍ਰਿਸ਼ਟੀ ਤੇ ਰਹਿ ਕੇ ਚਲੇ ਜਾਣਾ, ਮੁੜ ਕੇ ਪੀੜ੍ਹੀਆਂ ਨੇ ਨਹੀਂ ਆਉਣਾ।
ਹੂੰ। ਨਹੀਂ ਆਉਣਾ, ਬਿਲਕੁਲ।
ਤੇ ਜੇ ਅਸੀਂ ਉਹਨਾਂ ਬਾਰੇ ਸੋਚ ਨਹੀਂ ਰਹੇ ਤੇ ਫਿਰ ਅਸੀਂ ਪੁੱਤ ਪੁੱਤ ਕਰਕੇ ਉਹਨਾਂ ਦਾ ਮੱਥਾ ਕਿਵੇਂ ਚੁੰਮਦੇ ਹਾਂ?
ਹੂੰ। ਹੂੰ।
ਪੋਤਰੇ ਕਹਿ ਕਹਿ ਕੇ ਸਾਨੂੰ ਫਿਰ ਮੱਥਾ ਚੁੰਮਣ ਦਾ ਕੋਈ ਹੱਕ ਨਹੀਂ ਹੈ ਜੇ ਅਸੀਂ ਉਹਨਾਂ ਬਾਰੇ ਸੋਚ ਹੀ ਨਹੀਂ ਰਹੇ। ਸਰ ਸੋਚਣਾ ਇਹ ਨਹੀਂ ਹੁੰਦਾ ਕਿ ਮੈਂ ਜਾਣ ਲੱਗਾ ਇਹਦੇ ਅਕਾਊਂਟ 'ਚ ਇੰਨੇ ਛੱਡ ਜਾਵਾਂਗਾ।
ਜੀ, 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 ਬਿਲਕੁਲ।
ਨਹੀਂ ਸਰ, ਤੁਸੀਂ ਉਹਦੇ ਲਈ ਸਿੱਖਿਆ ਕੀ ਛੱਡ ਕੇ ਜਾ ਰਹੇ ਹੋ,
ਹੂੰ। ਕੁਦਰਤ ਵਾਲੇ ਪਾਸੇ ਕੀ, ਬਿਲਕੁਲ।
ਉਹਦੇ ਲਈ ਵਿਰਾਸਤ ਕੀ ਛੱਡ ਕੇ ਜਾ ਰਹੇ ਹੋ, ਉਹਦੇ ਲਈ ਕੁਦਰਤੀ ਨਿਜ਼ਾਮ ਹੈ ਜਿਹੜਾ ਉਹ ਕਿੰਨਾ ਕੁ ਸੁਰੱਖਿਅਤ ਛੱਡ ਕੇ ਜਾ ਰਹੇ ਹੋ ਆਲਾ ਦੁਆਲਾ।
ਹੂੰ। ਬਚਾ ਕੇ ਰੱਖ ਕੇ ਜਾ ਰਹੇ ਹਾਂ, ਬਿਲਕੁਲ। ਇਹ ਬਹੁਤ ਵੱਡੀ ਚੀਜ਼ ਹੈ। ਪੈਸਾ ਇਕੱਲਾ ਕੀ, ਆਪਾਂ ਵੀ ਦੇਖਦੇ ਹਾਂ ਪੈਸਾ ਕਈਆਂ ਕੋਲੇ ਹੁੰਦਾ ਪਰ ਸਿਹਤ ਖਰਾਬ ਹੋ ਗਈ ਹਨਾ, ਪਰਿਵਾਰਕ ਚੀਜ਼ਾਂ ਖਰਾਬ ਹੋ ਗਈਆਂ ਤੇ ਕੁਛ ਨਹੀਂ ਬਚਦਾ।
ਮੈਂ ਕਹਿੰਦਾ ਮੇਰੀਆਂ ਤਾਂ ਬਹੁਤ ਲੋਕ ਟਰੋਲ ਕਰਦੇ ਆ ਮੈਨੂੰ, ਇਹ ਹੈ ਉਹ ਹੈ।
ਹੂੰ।
ਯਾਰ ਜਦੋਂ ਤੁਸੀਂ ਜੇ ਤੇ ਨਾਟਕ ਨਾ ਕਰੋ ਆਪਣੀ ਮਿੱਟੀ ਨਾਲ ਵਫਾਦਾਰ ਹੋਣ ਦਾ, ਜੇ ਕਰਦੇ ਹੋ ਨਾ ਤਾਂ ਗੱਲ ਜਿਹੜੀ ਹੈ ਨਾ ਉਹ ਕਰੋ ਜਿਹੜੀ ਤੁਹਾਡੀਆਂ ਪੀੜ੍ਹੀਆਂ ਤੱਕ ਅਸਰ ਰੱਖਦੀ ਹੈ।
ਹੂੰ, ਹੂੰ। ਜੀ। ਬਿਲਕੁਲ, ਬਿਲਕੁਲ। ਇੰਨਾ ਕੀ ਨਾ ਸੋਚੋ ਬਸ ਪੈਰ ਤੱਕ।
ਨਾਟਕ ਤੁਸੀਂ ਕਰਨਾ ਪੰਜਾਬ ਪ੍ਰਸਤ ਹੋਣ ਦਾ, ਪੰਜਾਬ ਦਾ ਸੂਰਜ ਅਸਤ ਹੋ ਰਿਹਾ, ਪਰ ਤੁਹਾਡੀ ਰਾਜਨੀਤੀ ਜਿਹੜੀ ਆ ਉਹ ਸਰ ਜੋ ਡਿਮਾਂਡ ਕਰਦੀ ਹੈ ਤੁਸੀਂ ਉਹ ਫੁੱਲਫਿਲ ਕਰਦੇ ਹੋ।
ਹੂੰ। ਹੂੰ।
ਸੋ ਗੱਲ ਇਹ ਆ ਕਿ ਇਹ ਬਿਲਕੁਲ ਸਹੀ ਹੈ, ਜੋ ਅਮਰਿੰਦਰ ਸਿੰਘ ਨੇ ਆ ਜਿਹੜੀ ਫ੍ਰੀ ਬਿਜਲੀ ਬੰਦ ਕੀਤੀ, ਉਹਨੂੰ ਚਲਾਉਣੀ ਪਈ ਦੁਬਾਰਾ।
ਬਿਲਕੁਲ। ਹੂੰ। ਬਿਲਕੁਲ।
ਇਹ 2002 ਵਾਲੀ ਸਰਕਾਰ 'ਚ ਫੈਸਲਾ ਹੋਇਆ ਸਰ।
ਹੂੰ।
ਤਾਂ ਮਤਲਬ ਕਿ
ਉਹ ਕਈ ਵਾਰੀ ਆਪ ਇਹ ਜਿਹਾ ਪੰਗਾ ਵਿੱਢ ਦਿੰਦੇ ਆ ਵੀ ਉਹ ਅਗਲਿਆਂ ਨੂੰ ਵੀ ਪੰਗਾ ਪਿਆ ਰਹਿੰਦਾ, ਬੰਦ ਕਰ ਨਹੀਂ ਸਕਦੇ।
ਤਾਂ ਮੈਂ ਇਸੇ ਕਰਕੇ ਕਹਿੰਦਾ ਕਿ ਸਬਸਿਡਾਈਜ਼ ਤਾਂ ਸਾਨੂੰ ਕਰਨਾ ਪਊਗਾ।
ਜੀ। ਹੂੰ।
ਵੈਲਫੇਅਰ, ਸੋਸ਼ਲ ਵੈਲਫੇਅਰ ਸਾਡੇ ਸੰਵਿਧਾਨ ਦਾ ਹਿੱਸਾ ਹੈ।
ਜੀ।
ਧਰਮ ਨਿਰਪੱਖਵਾਦ ਜਾਂ ਜੋ ਸੋਸ਼ਲਿਜ਼ਮ ਆ ਗਿਆ, ਸਮਾਜਵਾਦ ਆ ਗਿਆ ਕੁਛ ਹੱਦ ਤੱਕ, ਇਹ ਚੀਜ਼ਾਂ ਤੇ ਸਾਡੇ ਰਹਿਣਗੀਆਂ ਰਹਿਣਗੀਆਂ, ਪਰ ਅਸੀਂ ਦੇਣਾ ਕਿਸ ਨੂੰ ਹੈ, ਘੱਟੋ ਘੱਟ ਇਹ ਤੇ ਤੈਅ ਕਰ ਲਈਏ ਨਾ।
ਹੂੰ ਹੂੰ। ਜੀ ਜੀ। ਹੂੰ।
ਤੇ ਜੋ ਉਹਦੇ ਚੋਂ ਅਸੀਂ ਬਚਾਉਂਦੇ ਆ, ਜਿਨ੍ਹਾਂ ਨੂੰ ਇਹਦੀ ਲੋੜ ਨਹੀਂ ਹੈ, ਤਾਂ ਉਹ ਵਧਾ ਕੇ ਦੇ ਦਿਓ ਭਾਵੇਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ।
ਜੀ। ਹੂੰ।
ਲੋੜਵੰਦ ਨੂੰ ਵਧਾ ਕੇ ਦੇ ਦਿਓ, ਜੋ ਉਹਦੇ ਚੋਂ ਵੀ ਵੱਧ ਹੈ ਮਿਡਲ ਕਲਾਸ ਨੂੰ ਛੋਟ ਦੇ ਦਿਓ ਜੀ।
ਬਿਲਕੁਲ। ਹੂੰ।
ਉਹਦੇ ਕੋਲ ਪੈਸਾ ਜ਼ਿਆਦਾ ਬਚੇਗਾ ਤਾਂ ਮਿਡਲ ਕਲਾਸ ਸਭ ਤੋਂ ਜ਼ਿਆਦਾ ਤੁਹਾਡਾ ਕਹਿ ਲਓ ਕਿ ਕੰਜਪਸ਼ਨ ਕਰਨ ਵਾਲਾ ਤਬਕਾ ਹੈ ਜੀ।
ਜੀ, ਬਿਲਕੁਲ ਬਿਲਕੁਲ ਮਿੰਟੂ ਜੀ, ਲੋੜ ਤੇ ਹੈ ਨਾ, ਜ਼ਮੀਨੀ ਪੱਧਰ 'ਤੇ ਕੰਮ ਕਰਨ ਦੀ ਲੋੜ ਹੈ, ਪਰ ਉੱਥੇ ਕੰਮ ਹੋ ਨਹੀਂ ਰਿਹਾ। ਮੰਨੂ ਜੀ ਕਹਿ ਰਹੇ ਨੇ ਕਿ ਵਾਰ-ਵਾਰ ਇਹਨਾਂ ਦਾ ਵੀ ਕਮੈਂਟ ਹੈ ਵੀ ਪੜ੍ਹ ਹੀ ਦਿੰਦੇ ਹਾਂ, ਕਹਿੰਦੇ ਕਾਹਦਾ ਰਣਜੀਤ ਸੌਂ ਗਿਆ, ਲੇਖ ਸੌਂ ਗਏ ਮੇਰੇ ਰੰਗਲੇ ਪੰਜਾਬ ਦੇ। ਬਿਲਕੁਲ ਜੀ, ਇਹ ਤੇ ਹੈ ਹੀ, ਆਪਾਂ ਇਹ ਚੀਜ਼ਾਂ ਮਹਿਸੂਸ ਕਰਦੇ ਹਾਂ। ਲਲਿਤ ਜੀ ਕਹਿ ਰਹੇ ਨੇ ਕਿ ਸਾਨੂੰ ਵੀ ਧੱਕੇ ਦੀ ਖੀਰ ਖਵਾਉਣੀ ਪੈਣੀ ਹੈ, ਸਾਰੇ ਕਮੈਂਟ ਨਹੀਂ ਲੈਂਦੇ। ਭਰਾਵੋ, ਹੁਣ ਜੇ ਕਮੈਂਟ ਪੜ੍ਹਦੇ ਹਾਂ ਤੇ ਗੱਲਾਂ ਰਹਿ ਜਾਂਦੀਆਂ।
ਨਹੀਂ, ਦੇਖੋ ਗੱਲ ਇਹ ਆ ਕਿ ਹਾਂਜੀ ਸੀਮਤ ਸਮਾਂ ਹੁੰਦਾ ਹੈ ਤੇ ਆਪਾਂ ਉਸ ਸੀਮਤ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਚੱਲਣਾ ਹੁੰਦਾ ਜੀ, ਠੀਕ ਹੈ ਨਾ।
ਹੁਣ ਤੁਸੀਂ ਜੀ ਜੀ। ਹੂੰ। ਬਿਲਕੁਲ।
ਤੇ ਮੈਂ ਜਦੋਂ ਵੀ ਸ਼ਨੀਵਾਰ ਕਿਤੇ ਆਵਾਂ ਲਾਈਵ ਤੇ, ਦੇਖ ਲਓ ਰੱਜ ਕੇ ਤੁਹਾਡੇ ਕਮੈਂਟ ਲੈਣਾ, ਭਾਵੇਂ ਮੈਨੂੰ ਤਾਪ ਹੀ ਕਿਉਂ ਨਾ ਚੜਿਆ ਹੋਵੇ।